ਅਗਲੀ ਗੱਲ ਕਰੀਏ ਮਾਨ ਸਾਹਿਬ ਦੀ। ਸ਼ਰਮਾ ਜੀ, ਮਾਨ ਸਾਹਿਬ ਦੇ ਬਾਰੇ ਆਪਾਂ ਜਦੋਂ ਤੋਂ ਮਾਨ ਸਾਹਿਬ ਮੁੱਖ ਮੰਤਰੀ ਬਣੇ ਨੇ, ਖੈਰ ਕਈ ਚੰਗੇ ਫੈਸਲੇ ਵੀ ਹੋਣਗੇ, ਪਰ ਜਿਨ੍ਹਾਂ ਫੈਸਲਿਆਂ ਦੇ ਵਿੱਚ ਇਹਨਾਂ ਨੇ ਗੱਲਾਂ ਦੇ ਮੁਲੰਮੇ ਦੇ ਵਿੱਚ ਲਪੇਟ ਕੇ ਕੁਝ ਜਿਹੜੇ ਲੋਲੀਪੌਪ ਲੋਕਾਂ ਨੂੰ ਦਿੱਤੇ ਨੇ ਤੇ ਉਹਦੇ ਵਿੱਚੋਂ ਨਿਕਲਿਆ ਕੱਖ ਨਹੀਂ, ਉਹਨਾਂ ਦੇ ਉੱਤੇ ਆਪਾਂ ਲਗਾਤਾਰ ਨਜ਼ਰ ਬਣਾਈ ਹੋਈ ਹੈ। ਨੀਤੀ ਅਯੋਗ ਦੇ ਬਾਰੇ ਆਪਾਂ ਕੱਲ੍ਹ ਵੀ ਥੋੜ੍ਹੀ ਚਰਚਾ ਛਿੜੀ ਸੀ, ਪਰ ਹੁਣ ਸਵਾਲ ਪੈਦਾ ਹੋ ਗਿਆ ਵੀ ਨੀਤੀ ਅਯੋਗ ਦੀ ਮੀਟਿੰਗ ਦੇ ਵਿੱਚ ਜਦੋਂ ਮਾਨ ਸਾਹਿਬ ਬੈਠਣਗੇ ਤੇ ਜਦੋਂ ਉਹ ਉੱਠਣਗੇ, ਕੀ ਪਾਣੀਆਂ ਦਾ ਮਸਲਾ ਸੁਲਝਾ ਕੇ ਉੱਠਣਗੇ?
ਇੱਕ ਬੂੰਦ ਵੀ ਪਾਣੀ ਦਾ ਮਸਲਾ ਹੱਲ ਨਹੀਂ ਹੋਣਾ ਨੀਤੀ ਅਯੋਗ ਦੀ ਬੈਠਕ 'ਚ।
ਜੀ ਜੀ।
ਜਦੋਂ 4000 ਕਿਊਸਕ ਹਰਿਆਣਾ ਨੂੰ ਜਾ ਰਿਹਾ ਸੀ ਤਦ ਵੀ ਇਹਨਾਂ ਦਾ ਬਿਆਨੀਆ ਇਹੀ ਸੀ ਕਿ ਇੱਕ ਬੂੰਦ ਨਹੀਂ ਜਾਣ ਦਿਆਂਗੇ।
ਜੀ ਸਰ। ਹੂੰ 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 ਹੂੰ।
ਜਦੋਂ ਹੁਣ 10,000 ਕਿਊਸਕ ਜਾ ਰਿਹਾ, ਅਗਲੇ ਕਹਿੰਦੇ ਸਾਨੂੰ 10,000 ਕਿਊਸਕ ਮਿਲ ਗਿਆ, ਤੇ ਸਾਡੇ ਵਾਲਾ ਮੰਤਰੀ ਕਹਿੰਦਾ ਨਾ ਜੀ ਅਜੇ ਕਿੱਥੇ ਮਿਲ ਗਿਆ, ਅਜੇ ਤਾਂ ਅਸੀਂ ਨਹਿਰਾਂ 'ਚ ਪੂਰਾ ਛੱਡਿਆ ਹੀ ਨਹੀਂ, ਤੇ ਇਹ ਤਾਂ ਨਹਿਰ ਦੀ ਕਪੈਸਿਟੀ ਓ ਨਹੀਂ।
ਹੂੰ। ਹੂੰ। ਜੀ।
ਅਗਲੇ ਆਪਣੇ ਹਰਿਆਣੇ 'ਚ ਬਿਆਨ ਦੇ ਰਹੇ ਨੇ ਕਿ ਸਾਨੂੰ ਪਾਣੀ ਪੂਰਾ ਮਿਲ ਗਿਆ, ਤੇ ਸਾਡੇ ਵਾਲਾ ਕਹਿੰਦਾ ਨਹੀਂ ਜੀ ਅਜੇ ਪੂਰਾ ਦਿੱਤਾ ਨਹੀਂ।
ਹੂੰ। ਜੀ।
ਪਤਾ ਨਹੀਂ ਹੁਣ ਉਹ ਹਰਿਆਣੇ ਵਾਲੇ ਪਾਸਿਓਂ ਬੋਲਦਾ ਕਿ ਸਾਡੇ ਵਾਲੇ ਪਾਸਿਓਂ ਬੋਲਦਾ ਤੂੰ,
ਹੂੰ।
ਕਿ ਤੂੰ ਕਲੇਸ਼ ਪਾਉਣਾ ਹੈ ਕਿ ਨਿਬੇੜਨਾ। ਤੇ ਪਾਣੀ ਹੁਣ ਵੀ ਜਾ ਰਿਹਾ ਪੂਰਾ, ਹੁਣ ਅਗਲੇ ਕਹਿੰਦੇ ਸਾਡੀ ਮੰਗ ਦੇ ਹਿਸਾਬ ਨਾਲ ਪੂਰਾ ਜਾ ਰਿਹਾ ਹੈ ਨਾ।
ਹੂੰ ਹੂੰ ਹੂੰ। ਪਾਣੀ ਹੁਣ। ਜੀ ਜੀ।
ਤੇ ਫਿਰ ਇੱਕ ਬੂੰਦ ਵਾਲਾ ਕਿੱਥੋਂ ਰਹਿ ਗਿਆ?
ਹੂੰ।
ਆਹ ਡਾਇਲੋਗ ਕਮਾਲ ਹੈ, ਇੱਕ ਬੂੰਦ ਵੀ ਨਹੀਂ ਜਾਣ ਦਿਆਂਗੇ। ਸਾਰਾ ਕੁਝ ਦੇ ਕੇ ਵੀ, BBMB ਗਵਾ ਕੇ ਵੀ, ਕੇਂਦਰੀ ਕੰਟਰੋਲ ਕਰਾ ਕੇ ਵੀ, ਹੈ ਨਾ, ਤੇ ਤੁਸੀਂ ਕਹੋ ਕਿ ਅਸੀਂ ਇੱਕ ਬੂੰਦ ਨਹੀਂ ਜਾਣ ਦਿਆਂਗੇ।
ਹੂੰ। ਹੂੰ ਹੂੰ। ਹੂੰ ਜੀ।
ਹੁਣ ਨੀਤੀ ਅਯੋਗ ਦੇ ਵਿੱਚ ਕਹਿੰਦੇ ਜੀ ਮੈਂ ਗੱਲ ਰੱਖੂੰਗਾ, ਤੇ ਸਭ ਦੇ ਦਰਮਿਆਨ ਇਹ ਵੀ ਪਹਿਲੂ ਉੱਭਰਿਆ ਕਿ ਜਿਹੜਾ ਕੇਂਦਰੀ ਕੰਟਰੋਲ ਵਾਲਾ ਫੈਸਲਾ ਹੈ, ਇਹ ਜਦੋਂ ਕੇਂਦਰ 'ਚ ਇਹੀ ਭਾਜਪਾ ਦੀ ਸਰਕਾਰ ਸੀ ਨਰਿੰਦਰ ਮੋਦੀ ਵਾਲੀ, ਤੇ ਪੰਜਾਬ 'ਚ ਕੈਪਟਨ ਅਮਰਿੰਦਰ ਦਾ ਰਾਜ ਸੀ, ਕਹਿੰਦੇ ਜੀ ਉਸ ਸਮੇਂ ਹੋਇਆ।
ਹੂੰ ਹੂੰ। ਜੀ। ਹੂੰ ਹੂੰ। ਜੀ।
ਇਹ 2021 ਦੇ ਵਿੱਚ 23 ਜੁਲਾਈ 2021 ਨੂੰ ਕਹਿੰਦੇ ਜੀ ਇਹ ਕੇਂਦਰੀ ਸੁਰੱਖਿਆ ਦਸਤੇ ਡੈਮਾਂ ਤੇ ਤੈਨਾਤ ਕਰਨ ਦਾ ਫੈਸਲਾ ਹੋਇਆ।
ਹੂੰ ਹੂੰ।
ਮਤਲਬ ਜੇ ਕੈਪਟਨ ਦੇ ਸਮੇਂ ਹੋਇਆ ਤੇ ਤੁਸੀਂ ਅੱਜ ਤੱਕ ਇਹਨੂੰ ਕਿਵੇਂ ਨਹੀਂ ਫਿਰ ਬਦਲ ਸਕੇ? ਜੇ ਉਹਨੇ ਐਡੀ ਵੱਡੀ ਗਲਤੀ ਕੀਤੀ ਆਪਣੇ ਆਪ ਨੂੰ ਪਾਣੀਆਂ ਦੇ ਰਾਖੇ ਕਹਾਉਣ ਵਾਲੇ, ਆਪਾਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆ ਕਿ ਉਹ ਤਾਂ ਸਾਡੀਆਂ ਜੜ੍ਹਾਂ 'ਚ ਨਵਾਂ ਤੇਲ ਦੇ ਗਿਆ, ਕਿਸੇ ਨੇ ਸਮਝਿਆ ਹੀ ਨਹੀਂਗਾ।
ਹੂੰ।
ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਇਹ ਅਧਿਕਾਰਤ ਤੌਰ ਤੇ ਕਰ ਗਿਆ ਕਿ ਜਿੰਨਾ ਪਾਣੀ ਜਾਂਦਾ ਓਨਾ ਦਾ ਜਾਂਦਾ ਰਹੂਗਾ,
ਜਾਂਦਾ ਰਹੂ, ਸਹੀ ਗੱਲ।
ਤੇ ਧਾਰਾ 78 79 80 ਤੁਸੀਂ ਰੱਦ ਕਰ ਲੈਂਦੇ, ਤੁਸੀਂ ਇੱਕ ਦਿਨ ਦਾ ਸੈਸ਼ਨ ਬੁਲਾਇਆ ਸੀ, ਤੁਸੀਂ ਰਿਐਲਿਟੀ ਤੇ ਆ ਜਾਂਦੇ, ਤੇ ਆਹ ਫੈਸਲੇ ਨੂੰ ਵੀ ਤੁਸੀਂ ਲਿਆਓ ਬਿੱਲ ਕਿ ਅਸੀਂ ਇਹਨੂੰ ਰੱਦ ਕਰਦੇ ਹਾਂ, ਅਸੀਂ ਨਹੀਂ ਮੰਨਦੇ ਜੀ।
ਹੂੰ। ਹੂੰ ਹੂੰ। ਹੂੰ। ਹੂੰ।
ਇੱਕ ਵਾਰ ਰਾਜਪਾਲ ਵਾਪਸ ਭੇਜ ਦੂਗਾ, ਦੂਜੀ ਵਾਰ ਕਰੋ, ਹੁਣ ਤਾਂ ਸੁਪਰੀਮ ਕੋਰਟ ਨੇ ਕਹਿਤਾ ਦੂਜੀ ਵਾਰ ਤੋਂ ਬਾਅਦ ਜਾਂ ਉਹਨੂੰ ਹਾਂ ਕਰਨੀ ਪਊਗੀ ਜਾਂ ਉਹਨੂੰ ਰਾਸ਼ਟਰਪਤੀ ਨੂੰ ਭੇਜਣਾ ਪਊਗਾ।
ਜੀ ਜੀ।
ਫਿਰ ਪੰਜਾਬ ਆਪੇ ਫੈਸਲਾ, ਤੁਸੀਂ ਲੜੋ ਤਾਂ ਸਹੀ।
ਹੂੰ।
ਉਹ ਤਾਂ ਨਲਾਇਕ ਸੀ, ਨਲਾਇਕੀਆਂ ਕਰ ਗਏ ਅਕਾਲੀ ਬੀਜੇਪੀ ਵਾਲੇ, ਕਾਂਗਰਸੀ ਵਾਲੇ, ਲੋਕਾਂ ਨੇ ਤੋੜ ਤੇ, ਲੋਕ ਹੋਰ ਕੀ ਕਰ ਲੈਣ?
ਹੂੰ ਹੂੰ ਹੂੰ।
ਲੋਕਾਂ ਨੇ ਤੁਹਾਨੂੰ ਰਾਜਪਾਟ ਸੌਂਪਤਾ,
ਹੂੰ।
ਤੇ ਤੁਸੀਂ ਚੁਟਕਲੇ ਹੀ ਸੁਣਾਉਣੇ ਆ, ਬਿਆਨ ਹੀ ਕਰਨੇ ਆ, ਟੋਟਕੇ ਹੀ।
ਹੂੰ, ਜੀ, ਜੀ।
3.5 ਸਾਲ ਹੋ ਗਏ ਉਹਨਾਂ ਨੂੰ ਭੰਡ ਕੇ, ਕਦੋਂ ਤੱਕ ਆਪਣਾ ਰਾਜ ਭਾਗ ਚਲਾਓਗੇ?
ਬਿਲਕੁਲ।
ਹੁਣ ਤੁਸੀਂ ਕਰ ਲਓ ਨਾ, 3 ਸਾਲ ਤੁਹਾਡੇ, 3.5 ਸਾਲ ਤੁਹਾਨੂੰ ਹੋ ਚੱਲੇ, ਤੁਸੀਂ ਉਹ ਸਾਰੀਆਂ ਗਲਤੀਆਂ ਠੀਕ ਕਰ ਲਓ।
ਹੂੰ, ਜੀ। ਹੂੰ, ਹੂੰ।
ਸੋ ਨੀਤੀ ਆਯੋਗ ਦੀ ਬੈਠਕ 'ਚ ਲੈ ਜਾਓ ਖਰੜਾ,
ਜੀ।
ਜਾਂ ਤਾਂ ਕਰੋ ਮੰਗ ਉੱਥੇ ਕਿ ਨੀਤੀ ਆਯੋਗ ਦੀ ਬੈਠਕ ਇਸ ਵਾਰ ਜੀ ਲਾਈਵ ਹੋਊਗੀ।
ਜੀ, ਜੀ।
ਫਿਰ ਤਾਂ ਪੰਜਾਬ ਦੇਖੇ ਕਿ ਤੁਸੀਂ ਕਿੰਨੇ ਕੁ ਉੱਥੇ ਸ਼ੇਰ ਵਾਂਗ ਗੜਕੇ ਹੋ ਤੇ ਕਿੰਨੇ ਕੁ ਨਹੀਂ। ਉੱਥੇ ਭਿੱਜੀ ਬਿੱਲੀ ਬਣ ਕੇ ਬੈਠਣਾ ਤੁਸੀਂ ਸਾਰਿਆਂ ਨੂੰ ਪਤਾ,
ਹੂੰ।
ਉੱਥੇ ਤਾਂ ਭਿੱਜੀ ਬਿੱਲੀ ਵਾਂਗ ਕੁਸਕਣਾ ਨਹੀਂ ਆ ਤੁਸੀਂ, ਤੇ ਜੈਸ ਸਰ ਨੋ ਸਰ ਕਰਕੇ ਆ ਜਾਣਾ।
ਹੂੰ, ਜੀ।
ਤੇ ਸਾਰਿਆਂ ਨੂੰ ਪਤਾ ਕਿ ਹਾਂ ਕਿਵੇਂ ਤੁਹਾਨੂੰ ਉੱਥੋਂ ਵੀ ਹੁਕਮ ਆਉਂਦੇ, ਤੁਸੀਂ ਉਹ ਵੀ ਮੰਨਦੇ ਹੋ, ਤੇ ਕੇਜਰੀਵਾਲ ਦੇ ਵੀ ਹੁਕਮ ਤੁਸੀਂ ਮੰਨਦੇ ਹੋ।
ਹੂੰ।
ਤੁਸੀਂ ਤਾਂ ਦੋ ਕਿਸ਼ਤੀਆਂ 'ਚ ਪੈਰ ਰੱਖ ਕੇ ਤੁਰ ਰਹੇ ਹੋ ਜਨਾਬ, ਪੰਜਾਬ ਸਾਰਾ ਸਮਝ ਰਿਹਾ ਹੁਣ।
ਜੀ, ਜੀ, ਬਿਲਕੁਲ।
ਤੇ ਉਹਦਾ ਸਾਨੂੰ ਕਿੰਨਾ ਕੁ ਫਾਇਦਾ, ਕਿੰਨਾ ਕੁ ਨਫਾ, ਕਿੰਨਾ ਕੁ ਨੁਕਸਾਨ ਹੋਣਾ, ਇਹ ਨੀਤੀ ਆਯੋਗ ਦੀ ਬੈਠਕ 'ਚ ਪਤਾ ਲੱਗ ਜਾਣਾ।
ਹੂੰ।
ਪਹਿਲਾਂ ਵੀ ਬਹੁਤ ਬੈਠਕਾਂ ਹੋ ਰਹੀਆਂ, ਕਦੋਂ ਉੱਥੋਂ ਖੱਟ ਕੇ ਮੁੜੇ, ਉੱਥੋਂ ਹੁਕਮ ਮਿਲਦੇ ਨੇ।
ਹੂੰ। ਹੂੰ।
ਮਾੜਾ ਮੋਟਾ ਜੇ ਕੋਈ ਬੋਲਦਾ ਤੇ ਉਹਨੂੰ ਚੁੱਪ ਕਰਾਤਾ ਜਾਂਦਾ। ਮਮਤਾ ਬੈਨਰਜੀ ਨੀਤੀ ਆਯੋਗ ਦੀ ਬੈਠਕ ਛੱਡ ਕੇ ਬਾਹਰ ਆ ਗਈ ਸੀ ਕਿ ਸਾਨੂੰ ਟਾਈਮ ਹੀ ਨਹੀਂ ਦੇਣਾ, ਬੋਲਣ ਨਹੀਂ ਦੇਣਾ, ਫਿਰ ਅਸੀਂ ਕਰਨਾ ਕੀ ਹੈ ਜੀ ਬੈਠਕ ਦਾ?
ਬਿਲਕੁਲ। ਹੂੰ। ਹੂੰ, ਸਹੀ ਹੈ, ਬਿਲਕੁਲ ਸਹੀ, ਬਿਲਕੁਲ।
ਤੁਸੀਂ ਤਾਂ ਉਹ ਵੀ ਨਹੀਂ ਕਰ ਸਕਦੇ, ਤੁਸੀਂ ਤਾਂ ਚੁੱਪ ਕਰਕੇ ਬੈਠੋਗੇ।
ਹੂੰ। ਜੀ, ਬਿਲਕੁਲ।